ਤੁਹਾਨੂੰ ਯਾਦ ਹੈ ਪੰਜਾਬ ਦੇ ਕਿਸਾਨਾਂ ਨੇ ਤੇ ਭਾਰਤ ਭਰ ਦੇ ਪੂਰੇ ਕਿਸਾਨਾਂ ਨੇ ਇੱਕ ਪ੍ਰੋਟੈਸਟ ਕੀਤਾ ਸੀ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਉਹੋ ਜਿਹਾ ਹੀ ਇੱਕ ਪ੍ਰੋਟੈਸਟ ਹੁਣ ਯੂਰਪ ਦੇ ਵਿੱਚ ਚੱਲ ਰਿਹਾ, ਪਰ ਸਾਨੂੰ ਇੱਥੇ ਕੁਝ ਦੇਖਣ ਦੀ ਲੋੜ ਹੈ, ਸਾਨੂੰ ਸੁਣਨ ਦੀ ਲੋੜ ਹੈ। ਜਦੋਂ ਯੂਰਪ ਦੇ ਕਿਸਾਨ ਸੜਕਾਂ ਤੇ ਤਬਾਹੀ ਮਚਾਈ ਫਿਰਦੇ ਆ ਤੇ ਉਦੋਂ ਫਿਰ ਦੁਨੀਆ ਨੇ ਪੰਜਾਬ ਦੇ ਕਿਸਾਨਾਂ ਨੂੰ ਇਹ ਕਿਵੇਂ ਕਹਿਤਾ ਸੀ ਕਿ ਇਹਨਾਂ ਨੇ ਅਨੁਸ਼ਾਸਨ ਦਿਖਾਇਆ, ਇਹਨਾਂ ਦੀ ਫਰਕ ਹੈ ਸੋਚ ਦੇ ਵਿੱਚ। ਫਰਕ ਸਿਰਫ ਮੰਗਾਂ ਦਾ ਹੀ ਨਹੀਂ, ਫਰਕ ਸੋਚ ਦਾ ਵੀ ਹੈ। ਆਓ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਭਾਰਤ ਦੇ ਵਿੱਚ ਕਿਸਾਨ ਅੰਦੋਲਨ ਹੋਇਆ ਤੇ ਹੁਣ ਜਿਹੜਾ ਯੂਰਪ ਦੇ ਵਿੱਚ ਚੱਲ ਰਿਹਾ ਉਹਦੇ ਬਾਰੇ। ਅੱਜ ਯੂਰਪ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਕਿਸਾਨ ਹੈ ਜਿਹੜੇ ਉਹ ਪ੍ਰਦਰਸ਼ਨ ਕਰ ਰਹੇ ਨੇ ਤੇ ਬਹੁਤ ਸਾਰੀਆਂ ਵੀਡੀਓਜ਼ ਵੀ ਸਾਡੇ ਸਾਹਮਣੇ ਆਈਆਂ, ਤਸਵੀਰਾਂ ਸਾਹਮਣੇ ਆਈਆਂ ਕਿ ਕਿਸਾਨ ਵੱਡੇ ਵੱਡੇ ਟਰੈਕਟਰਾਂ ਦੇ ਨਾਲ, ਸਾਡੇ ਭਾਰਤ ਦੇ ਮੁਕਾਬਲੇ ਬਹੁਤ ਵੱਡੇ ਟਰੈਕਟਰ ਹੈ, ਉਹ ਬਹੁਤੇ ਤਾਂ ਜਿੰਨੀਆਂ ਵੀ ਸਰਕਾਰੀ ਬਿਲਡਿੰਗਾਂ ਉਹਨਾਂ ਨੂੰ ਨੁਕਸਾਨ ਕਰੀ ਜਾਂਦੇ ਆ, ਜਾਂ ਜਿਹੜੀ ਪਬਲਿਕ ਪ੍ਰਾਪਰਟੀਆਂ ਆ ਉਹਨਾਂ ਨੂੰ ਨੁਕਸਾਨ ਕਰੀ ਜਾਂਦੇ ਆ, ਤੇ ਜਿਹੜੇ ਆਮ ਲੋਕ ਆ ਤੁਹਾਡੇ ਮੇਰੇ ਵਰਗੇ, ਉਹਨਾਂ ਦੀ ਜਿਹੜੀ ਰੋਜ਼ਾਨਾ ਦੀ ਜ਼ਿੰਦਗੀ ਆ ਉਹ ਠੱਪ ਹੋ ਗਈ। ਤੁਹਾਨੂੰ ਨਹੀਂ ਲੱਗਦਾ ਵੀ ਇਹ ਤਸਵੀਰਾਂ ਸਾਨੂੰ ਸੋਚਣ ਲਈ ਮਜਬੂਰ ਕਰਦੀਆਂ? ਪ੍ਰਦਰਸ਼ਨ ਦਾ ਅਸਲੀ ਮਕਸਦ ਕੀ ਆ? ਉਹਨਾਂ ਦੀਆਂ ਮੰਗਾਂ ਕਿ ਇਹੋ ਜਿਹਾ ਸਾਰਾ ਕੁਝ ਤੋੜ ਭੰਨ ਕਰਨਾ? ਤੇ ਹੁਣ ਮੈਂ ਤੁਹਾਨੂੰ ਕਹੂੰ, ਥੋੜਾ ਜਿਹਾ ਸਾਨੂੰ ਝਾਤ ਝਾਕਣ ਦੀ ਲੋੜ ਹੈ, ਝਾਤ ਮਾਰਨ ਦੀ ਲੋੜ ਹੈ ਵੀ ਜੇ ਅਸੀਂ ਇਹਦੀ ਤੁਲਨਾ ਭਾਰਤ ਦੇ ਕਿਸਾਨ ਅੰਦੋਲਨ ਨਾਲ ਕਰੀਏ ਤੇ ਖਾਸ ਕਰਕੇ ਸਾਡੇ ਪੰਜਾਬੀ ਕਿਸਾਨਾਂ ਦੇ ਨਾਲ, ਤਾਂ ਸਾਨੂੰ ਮੈਨੂੰ ਲੱਗਦਾ ਵੀ ਫਰਕ ਆ ਜਿਹੜਾ ਉਹ ਸਾਫ਼ ਨਜ਼ਰ ਆ ਜਾਊਗਾ। ਭਾਰਤ 'ਚ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਦਿੱਲੀ ਦੀਆਂ ਸਰਹੱਦਾਂ ਤੇ ਮਹੀਨੇ ਭਰਾਂ ਦੇ ਲਈ ਬੈਠੇ ਰਹੇ, ਕਿੰਨੇ ਮਹੀਨੇ ਉੱਥੇ ਬੈਠੇ ਰਹੇ, ਪਰ ਅਨੁਸ਼ਾਸਨ ਦੇ ਵਿੱਚ ਲੰਗਰ ਦੀ ਸੇਵਾ ਕਰਦੇ ਰਹੇ। ਉਹਨਾਂ ਦਾ ਸਬਰ ਨਹੀਂ ਟੁੱਟਿਆ, ਕੋਈ ਉਹਨਾਂ ਨੇ ਭੰਨ ਤੋੜ ਨਹੀਂ ਕੀਤੀ, ਨਾ ਕਿਸੇ ਸਰਕਾਰੀ ਬਿਲਡਿੰਗ ਨੂੰ ਅੱਗ ਲਾਈ, ਨਾ ਆਮ ਲੋਕਾਂ ਨੂੰ ਨਿਸ਼ਾਨਾ ਬਣਾਇਆ। ਇਹ ਉਹਨਾਂ ਨੇ ਇੱਕ ਲੋਕਤੰਤਰ ਦੀ ਤਾਕਤ ਦਿਖਾਈ, ਜਿਹਨੂੰ ਮੈਂ ਪਿਓਰ ਪੰਜਾਬੀ ਚ ਕਹਾਂ ਕਿ ਅਹਿੰਸਕ ਲੋਕਤੰਤਰ ਦੀ ਤਾਕਤ। ਪੰਜਾਬੀ ਕਿਸਾਨ ਸਿਰਫ ਅੰਨਦਾਤਾ ਨਹੀਂ, ਉਹ ਸਾਡੇ ਸੰਸਕਾਰਾਂ ਦੇ ਵੀ ਰਾਖੇ ਹੈ। ਲੰਗਰ ਜਿੱਥੇ ਜਾਤ, ਧਰਮ, ਭਾਸ਼ਾ ਪੁੱਛੇ ਬਿਨਾਂ ਉੱਥੇ ਮਨਾਂ ਮੂੰਹੀ ਲੰਗਰ ਵਰਤਿਆ। ਹਰ ਉੱਥੇ ਇੱਕ ਭੁੱਖੇ ਨੂੰ ਰੋਟੀ ਮਿਲੀ, ਹਰ ਇੱਕ ਉੱਥੇ ਥੱਕੇ ਨੂੰ ਉੱਥੋਂ ਇੱਕ ਆਸ ਮਿਲੀ। ਇਹ ਕਾਰਨ ਸੀ ਦੁਨੀਆ ਨੇ ਕਿਹਾ ਕਿ Indian farmers protest was with dignity, ਕਿ ਭਾਰਤੀ ਕਿਸਾਨਾਂ ਦਾ ਜਿਹੜਾ ਪ੍ਰੋਟੈਸਟ ਸੀ ਬੜੀ ਡਿਗਨਿਟੀ ਨਾਲ, ਬੜੇ ਅਨੁਸ਼ਾਸਨ ਨਾਲ ਉਹਨਾਂ ਨੇ ਕੀਤਾ। ਤੇ ਲੋਕਤੰਤਰ ਦੀ ਜੇ ਆਪਾਂ ਗੱਲ ਕਰੀਏ, ਕਿਉਂਕਿ ਭਾਰਤ ਸਾਡਾ ਬਹੁਤ ਵੱਡਾ ਇੱਕ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਅਸਹਿਮਤੀ ਸਿਹਤਮੰਦ ਰਹਿੰਦੀ ਹੈ, ਪਰ ਜਿਹੜਾ ਸੰਵਾਦ ਹੈ, ਜਿਹੜੀ ਗੱਲਬਾਤ ਆ, ਉਹ ਹੱਲ ਲਿਆਉਂਦਾ। ਤੇ ਇੱਥੇ ਜ਼ਰੂਰ ਭਾਰਤ ਸਰਕਾਰ ਦੀ ਵੀ ਮੈਂ ਗੱਲ ਕਰਨਾ ਚਾਹੂੰਗਾ ਕਿ ਭਾਰਤ ਸਰਕਾਰ ਨੇ ਗੱਲਬਾਤ ਦਾ ਹਰ ਇੱਕ ਦਰਵਾਜ਼ਾ ਖੋਲ੍ਹਿਆ, ਕਮੇਟੀਆਂ ਬਣਾਈਆਂ, ਵਿਚਾਰ ਵਟਾਂਦਰਾ ਕੀਤਾ ਗਿਆ, ਰਾਹ ਲੱਭਿਆ ਗਿਆ। ਇਹੀ ਤਾਂ ਫਿਰ ਲੋਕਤੰਤਰ ਦੀ ਖੂਬਸੂਰਤੀ ਹੈ।
ਟਕਰਾਅ, ਲੜਾਈ ਝਗੜਾ, ਭੰਨ ਤੋੜ ਕਰਨੀ, ਇਹ ਤਾਂ ਕੋਈ ਹੱਲ ਨਹੀਂ ਨਾ। ਯੂਰਪ ਭਾਵੇਂ ਬਹੁਤ ਅੱਗੇ ਵਧਿਆ ਹੋਇਆ, ਪਰ ਪ੍ਰਦਰਸ਼ਨ ਦੀ ਤਾਕਤ ਦੇਖਿਆ ਜਾਵੇ ਤਬਾਹੀ 'ਚ ਨਹੀਂ, ਅਨੁਸ਼ਾਸਨ 'ਚ ਹੀ ਹੁੰਦੀ ਹੈ। ਭਾਰਤ, ਖਾਸ ਕਰਕੇ ਪੰਜਾਬੀ ਕਿਸਾਨਾਂ ਨੇ ਦੁਨੀਆ ਨੂੰ ਦਿਖਾਇਆ ਕਿ ਮਜ਼ਬੂਤ ਆਵਾਜ਼ ਸ਼ਾਂਤੀ ਨਾਲ ਵੀ ਉੱਠ ਸਕਦੀ ਹੈ। ਇਹ ਸਾਨੂੰ ਪਤਾ ਕਿ ਕਿਸਾਨ ਦੀ ਤਾਕਤ ਟਰੈਕਟਰ ਦੇ ਵਿੱਚ ਨਹੀਂ, ਤਹਿਜੀਬ ਵਿੱਚ ਹੁੰਦੀ ਹੈ, ਤੇ ਤਹਿਜੀਬ, ਲਿਆਕਤ, ਅਨੁਸ਼ਾਸਨ ਪੰਜਾਬੀ ਕਿਸਾਨਾਂ ਨੇ ਦੁਨੀਆ ਨੂੰ ਸਿਖਾਇਆ। ਜੈ ਜਵਾਨ, ਜੈ ਕਿਸਾਨ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।